ਤਨ ਹੈ ਗੁਰੂ ਸਾਹਿਬ ਜੀ ਮਨ ਚਾਉ ਭਿਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਹਰ ਗਾਓ ਮੰਗਲ ਨਿਤ ਸਖੀਏ ਸੋਗ ਦੁਖ ਨਾ ਵਿਆਪੇ ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਪੇ ਅਨਹਤ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ ਕਹਿ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ ਕਹਿ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇਓ ਗੁਰੂ ਸਵਾਰੇਓ ਆਪ ਸਰਬੱਤ ਮਾਈ ਭਾਈ ਇਲਾਕਾ ਨਿਵਾਸੀ ਸੰਗਤਾਂ ਹਰ ਦੇਸ਼ਾਂ ਮ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਡੇ ਜਿਹੜੇ ਪਰਿਵਾਰ ਔਰ ਨੌਜਵਾਨ ਜਿਨ੍ਹਾਂ ਦੀਆਂ ਧੜਕਣਾ ਪੰਜਾਬ ਦੀ ਧਰਤੀ ਦੇ ਵਾਸਤੇ ਹਰ ਵੇਲੇ ਧੜਕਦੀਆਂ ਨੇ ਸੋ ਸਤਿਗੁਰੂ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ ਹੈ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ RAM ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜ੍ਹਿਆ RAM ਦੇ ਮਹਾਂਵਾਕ ਅਨੁਸਾਰ ਇਹ پاک ਪਵਿੱਤਰ ਧਰਤੀ ਜਿਸ ਨੂੰ ਸਤਿਗੁਰਾਂ ਦੇ ਮੁਖਾਰ ਬਿੰਦ ਤੋਂ ਬਚਨ ਹੋਇਆ ਹੈ ਡੱਲਾ ਰਤਨਾ ਦੀ ਖਾਣ ਔਰ ਇਸ ਧਰਤੀ ਦੇ ਜਦੋਂ ਇਤਿਹਾਸ ਨੂੰ ਆਪ ਜੀ ਵੇਖਦੇ ਹੋ ਹੋਰੇ ਇਦਾਂ ਦੀ ਸਟੇਜ ਹੈ ਜਿੱਥੇ ਪਿਆਰੇ ਤੋਂ ਪਿਆਰਾ ਬੁਲਾਰਾ ਵਿਦਵਾਨ ਤੋਂ ਵਿਦਵਾਨ ਜਣ ਪਹੁੰਚਦਾ ਹੈ ਅੱਜ ਵੀ ਸਾਡੇ ਕੋਲ ਗਿਆਨੀ ਅਮਰਜੀਤ ਸਿੰਘ ਦੀ ਸਭਰਾ ਬਾਪੂ ਜਰਨੈਲ ਸਿੰਘ ਜੀ ਸਵਰਾ ਦੇ ਪੁੱਤੰਗੀ ਜਿਨ੍ਹਾਂ ਨੂੰ ਸ਼ਾਇਦ ਕਿਤੇ ਦਾਸ ਬੜਾ ਛੋਟੇ ਹੁੰਦਿਆਂ ਸੁਣਦਾ ਹੁੰਦਾ ਸੀ ਪਿਤਾ ਜੀ ਹੁਣੀ ਸੁਣਦੇ ਸੀ ਅਸੀਂ ਉਹਨਾਂ ਦੇ ਲੈਕਚਰ ਨੂੰ ਸੁਣ ਕੇ ਸਾਨੂੰ ਚਾਹ ਪੈਦਾ ਹੋਇਆ ਔਰ ਅੱਜ ਆਪ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਕਿੰਨਾ ਪਿਆਰ ਕਰਦੇ ਹੋ ਸੰਗਤ ਦਾ ਹੁਕਮ ਸੀ ਕਿ ਤੁਸੀਂ ਹਰ ਸਾਲ ਆਪ ਪਾਸੇ ਰਹਿਨੇ ਉਸ 10 ਬਕ ਮਿੰਟ ਆਪਾਂ ਸਿਰਫ ਇੱਥੋਂ ਦਾ ਇਤਿਹਾਸ ਹੀ ਇੰਨੇ ਨਾਲ ਰਿਕਾਰਡ ਹੋ ਜਾਏਗਾ ਲਾਈਵ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇੰਨੀ ਇੱਕ ਕਲਿੱਪ ਜਿਹੜੀ ਜਰੂਰ ਸਾਨੂੰ ਦੇ ਦੇਓ ਕੱਟ ਕੇ ਕਿ ਇਹ ਨਗਰੀ ਇੰਨੀ ਮਹਾਨ ਹੈ ਕਿ ਸ਼ਾਇਦ ਹੀ ਕੋਈ ਵਰਲਡ ਦੇ ਵਿੱਚ ਇਦਾਂ ਦਾ ਨਗਰ ਹੋਵੇ ਜਿੱਥੇ 72 ਬ੍ਰਹਮ ਗਿਆਨੀ ਗੁਰਸਿੱਖ ਹੋਏ ਜਿਨ੍ਹਾਂ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਗੁਰੂ ਘਰ ਦੇ ਵੇਦ ਵਿਆਸ ਪਹਿਲੇ ਕਥਾਵਾਚਕ ਜਿਨ੍ਹਾਂ ਨੇ 15ਵੀਂ 16ਵੀਂ ਪੌੜੀ ਦੇ ਵਿੱਚ ਕੀਤਾ ਔਰ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਖਡੂਰ ਸਾਹਿਬ ਦੇ ਸ਼ੈਬਰਾਂ ਲਾ ਕੇ ਬੈਠੇ ਸਨ ਔਰ ਉਸ ਧਰਤੀ ਦੇ ਉੱਤੇ ਜਦੋਂ ਮਹਾਰਾਜ ਕਥਾ ਸੁਣੀ ਨਾ ਸਭ ਤੋਂ ਪਹਿਲੀ ਕਥਾ ਗਿਆਨੀ ਜੀ ਜਿਹੜੀ ਜਨਮ ਸਾਖੀ ਵਾਲੇ ਮਹਾਰੇ ਸਾਹਿਬ ਨੇ ਆਪ ਆਖਿਆ ਕਿੰਦੇ ਕੋਈ ਇਦਾਂ ਦੀ ਰੂਹ ਹੋਵੇ ਮੇਰੇ ਗੁਰੂ ਨਾਨਕ ਦੀ ਜੀਵਨ ਕਥਾ ਸੁਣਾਵੇ ਵੇਖੋ ਕਿੰਨਾ ਭਾਵ ਹੈ ਸੁਣਨ ਦਾ ਤਿੰਨ ਸ ਸੇ ਨੇ ਗੁਰਮਤਿ ਦੇ ਸ ਸੁਣਨਾ ਸ ਸਮਝਣਾ ਤੇ ਸ ਸਮਾਜਣਾ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਆਪ ਜੀ ਬੈਠੇ ਹੋ ਜਿਕਰ ਆਉਂਦਾ ਹੈ ਕਿ ਗੁਰੂ ਅੰਗਦ ਸਾਹਿਬ ਸਜ ਗਏ ਤੇ ਭਾਈ ਬਾਲਾ ਜੀ ਨੂੰ ਕਹਿੰਦੇ ਸੁਣਾ ਕਥਾ ਮੇਰੇ ਪਿਆਰੇ ਦੀ ਪੈੜਾ ਮੁਖਾ ਸੁਲਤਾਨਪੁਰ ਲੋਧੀ ਦੇ ਖत्री ਉਹਨਾਂ ਨੇ ਕਥਾ ਲਿਖਣੀ ਸ਼ੁਰੂ ਕੀਤੀ ਤੇ ਮਹਾਰਾਜ ਸਾਹਿਬ ਜੀ ਬੜੇ ਪਿਆਰ ਨਾਲ ਗੱਲ 'ਚ ਹਜੂਰੀਆ ਪਾ ਕੇ ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁਖ ਲੱਗਾ ਮਹਾਰਾਜ ਰੋਜ਼ ਕਥਿਆ ਸੁਣਿਆ ਕਰਦੇ ਕਈ ਕਈ ਘੰਟੇ ਇਥੋਂ ਤੱਕ ਵੀ ਨਾਨਕ ਪ੍ਰਕਾਸ਼ ਜਿਕਰ ਆਉਂਦਾ ਹੈ ਕਿ ਕਈ ਵਾਰੀ ਮਹਾਰਾਜ ਵਿਸਮਾਦ ਹੋ ਜਾਂਦੇ ਸਮਾਦੀ ਲੱਗ ਜਾਂਦੀ ਸੁਣ ਕੇ ਸ਼ਰਮਣ ਭਗਤੀ ਜਿਹੜੀ ਆਪ ਜੀ ਕਰ ਰਹੇ ਹੋ ਤੋਂ ਮਹਾਰਾਜ ਜੀ ਨੇ ਇੱਕ ਦਿਨ ਪੁੱਛਿਆ ਕਿਉਂਕਿ ਜਦੋਂ ਆਪਾਂ ਕਿਸੇ ਦੇ ਘਰੇ ਰੋਜ਼ ਜਾਈਏ ਨਾ ਤੇ ਹਰ ਬੰਦਾ ਕਹਿੰਦਾ ਵੀ ਇਹ ਕੌਣ ਆਇਆ ਇਹ ਕੌਣ ਆਇਆ ਹੈ ਅੱਜ ਵੀ ਸਤਿਗੁਰੂ ਹਾਜ਼ਰ ਨੇ ਸਭ ਨੂੰ ਪਤਾ ਕੌਣ-ਕੌਣ ਆਇਆ। ਕਈ ਵਾਰੀ ਬੰਦੇ ਨੂੰ ਨਾਂ ਵੀ ਦਿੱਸੇ ਬੰਦਾ ਵਰ ਮਾਲਕ ਨੂੰ ਦੀਦਾ ਹੈ। ਇੱਕ ਵਾਰ ਗਿਆਨੀ ਗੁਰਵਚਨ ਸਿੰਘ ਖਾਲਸਾ ਜੀ ਦੇ ਬਚਨ ਸੀ ਰਾਗੀ ਸਿੰਘ ਕਹਿੰਦੇ ਜੀ ਸੰਗਤ ਹੈ ਨਹੀਂ ਤੇ ਕੀਰਤਨ ਕਿੰਨੂੰ ਸੁਣਾਉਣਾ? ਤੇ ਮਾਮਪੁਰਖ ਕਹਿੰਦੇ ਤੁਹਾਡੇ ਕੋਲ ਸ੍ਰਿਸ਼ਟੀ ਦਾ ਮਾਲਕ ਬੈਠਾ ਹੈ ਜਿੱਥੇ 15 ਭਗਤ ਸੋ ਸ਼ੋਭਤ ਹੋਏ ਨੇ ਸਿਮਰਹਿ ਦੇਵਤੇ ਕੋੜ ਤੇ 33 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਪੰਕਤੀ ਦਾ ਜ਼ਿਕਰ ਆਇਆ 33 ਕਰੋੜ ਦੇਵੀ ਦੇਵਤਾ ਹਾਜ਼ਰ ਹੈ ਨੌ ਨਾਥ 6 ਜੱਤੀ 84 ਸਿੱਧ 52 ਵੀਰ ਤੇ ਤੁਸੀਂ ਹੋਰ ਕਿੰਨੇ ਸੁਣਾਉਣਾ ਹੈ ਮਹਾਰਜ ਕੋਲ ਬੈਠਿਆ ਹੈ ਅੱਜ ਵੀ ਗੱਜ ਕੇ ਅੱਖੋ ਸਤਨਾਮ ਸ੍ਰੀ ਮਹਾਰਾਜ ਹਰ ਗੁਰੂ ਆਰ ਗੋਬਿੰਦ ਸਿੰਘ ਹਾਜ਼ਰ ਹੈ ਮਾਧ ਮੋਦਰੀ ਸਾਹਿਬ ਦੀ ਕਿੰਨੀ ਬੰਦਕੀ ਮੈਂ ਸੂਖਮ ਸ਼ਬਦਾਂ ਚ ਭਾਈ ਪਾਰੋ ਜੀ ਤੋਂ ਮੋਢ ਵਜਿਆ ਇਸ ਲੰਗਰ ਦਾ ਗੁਰੂ ਅੰਗਦ ਸਾਹਿਬ ਕਹਿਣ ਲੱਗੇ ਸਿੱਖਾ ਉਹ ਰਿਹਾ ਉੱਠ ਕੇ ਵੇਂਦੇ ਰਹਿੰਦੇ ਸੀ ਮਹਾਰਾਜ ਪੀਏ ਝਾੜੂ ਵੀ ਫੇਰਦਾ ਏ ਲੰਗਰ ਵੀ ਪਕਾਉਂਦਾ ਏ ਭਾਂਡੇ ਵੀ ਮਾਜਦਾ ਏ ਮਹਾਰਾਜ ਤੇ ਚੌਰ ਵੀ ਕਰ ਲੈਂਦਾ ਹੈ ਇਹ ਕਥਾ ਚ ਵੀ ਅੱਗੇ ਵਹਿੰਦਾ ਜਦੋਂ ਗੁਰੂ ਆਵਾਜ਼ ਮਾਰਦਾ ਕਿਸੇ ਨੂੰ ਸਮਰੱਥ ਗੁਰੂ ਸਿਰ ਹੱਥ ਧਰਿਓ ਗੁਰ ਕੀਨੀ ਕਿਰਪਾ ਹਰਨਾਮ ਦੀਓ ਕਹਿਣ ਲਗੇ ਸਿਖਾ ਤੇਰਾ ਨਾਮ ਕੀ ਹੈ ਕਿੱਥੋਂ ਆਣਾ ਏ ਤੇ ਉਥੇ ਸ਼ਬਦ ਬੜੇ ਪਿਆਰੇ ਨੇ ਤਿੱਲ ਪੱਪਿਆਂ ਦਾ ਜ਼ਿਕਰ ਕੀਤਾ ਭਾਈ ਸਾਹਿਬ ਨੇ ਕਹਿੰਦੇ ਜੀ ਦਾਸ ਦਾ ਨਾਂ ਏ ਪਾਰੋ ਆਇਆ ਏ ਪਾਰੋ ਤੇ ਸਤਗੁਰੂ ਭਾਵ ਸਾਗਰ ਤੋਂ ਪਾਰ ਕਰਦੇ ਹੋ ਆਖੋ ਸਤਨਾਮ ਪਹਿਲਾਂ ਹੱਸ ਪੈ ਸਤਗੁਰੂ ਕਹਿੰਦੇ ਵਾਹ ਕੀ ਬਾਤ ਹੈ ਫਿਰ ਰਪੀਟ ਕਰਿਓ ਕੈਸਾ ਪਿਆਰ ਹੈ ਗੁਰਸਿੱਖ ਦਾ ਕਹਿਣ ਲੱਗੇ ਜੀ ਦਾਸ ਦਾ ਨਾਮ ਹੈ ਪਾਰੋ ਤੇ ਆਇਆ ਹਾਂ ਪਾਰੋ ਭਾਵ ਦੁਆਬੇ ਦੇ ਵਿੱਚੋਂ ਦਰਿਆ ਲੰਘ ਕੇ ਮਾਝੇ ਦੀ ਧਰਤੀ ਖਡੂਰ ਸਾਹਿਬ ਖਡੂਰ ਸਾਹਿਬ ਸ੍ਰੀ ਅਮਰਤ ਸਰ ਸਾਹਿਬ ਤੇ ਕੁਲ ਖੇਤਰ ਤੇ ਚੌਥਾ ਸਥਾਨ ਹੈ ਡੱਲਾ ਜਿੱਥੇ ਅੱਠ ਪਾਤਸ਼ਾਹਾਂ ਦਾ ਜ਼ਿਕਰ ਆਉਂਦਾ ਖੁ ਸਤਨਾਮ ਇਹ ਚਾਰ ਸਥਾਨ ਨੇ ਮੇਰੇ ਪਾਤਸ਼ਾਹ ਪਾਰੋਂ ਆਇਆ ਇਹ ਨਾਮ ਪਾਰੋ ਐ ਤੇ ਕਿਰਪਾ ਕਰਕੇ ਭਵ ਸਾਗਰ ਤੋਂ ਪਾਰ ਕਰ ਦਿਓ ਤੇ ਮੇਰੇ ਪਾਤਸ਼ਾਹ ਨੇ ਆਖਿਆ ਫਿਰ ਇਦਾਂ ਕਰੀ ਗੋਇੰਦਵਾਲ ਸਾਹਿਬ ਆਉਂਦਾ ਰਹੀਂ ਸੰਗਤ ਦੇ ਜੋੜੇ ਤੇ ਭਾਂਡੇ ਝਾੜ ਕੇ ਸੀਸ ਝੁਕਾਉਂਦਾ ਰਹੀਂ ਭਵ ਸਾਗਰ ਤੋਂ ਪਾਰ ਹੋ ਜਾਏਗਾ ਉਹ ਗੁਰੂ ਅੰਗਦ ਸਹਿ ਮਹਾਰਾਜ ਨੂੰ ਭਾਈ ਪਾਰੋ ਨੇ ਬੇਨਤੀ ਕੀਤੀ ਮਹਾਰਾਜ ਐਨੀ ਕਿਰਪਾ ਕੀਤੀ ਕਿ ਤੇ ਸਾਡੇ ਨਗਰੀ ਆਓ ਫਿਰ ਮਹਾਰਾਜ ਇੱਥੇ ਡੱਲਾ ਸਹਿਵਾਏ ਗੁਰੂ ਅਮਰਦਾਸ ਮਹਾਰਾਜ ਤਾਂ ਬਹੁਤ ਹੀ ਤਰੁੱਠ ਪਏ ਇਸ ਨਗਰ ਤੇ ਚਾਰ ਮੰਜੀਆਂ ਦੀ ਸੀਸ ਬਖਸ਼ਿਸ਼ ਕਰਤੀ ਜਿਨ੍ਹਾਂ ਚੋਂ ਭਾਈ ਪਾਰੋ ਜੀ ਪਰਮਹੰਸ ਭਾਈ ਲਾਲੂ ਜੀ ਵੈਦ ਤਈਆਤਾਪ ਜਿਨ੍ਹਾਂ ਦੀ ਸਾਖੀ ਔਰ ਤੀਸਰਾ ਸ਼ਾਹ ਅਲਾ ਯਾਰ ਜਿਹੜਾ ਕਰੋੜਾਂ ਦਾ ਵਪਾਰੀ ਸੀ ਭਾਈ ਪਾਰੋ ਦਾ ਜੀਵਨ ਵੇਖ ਕੇ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਐਦਾਂ ਦਾ ਅਸਰ ਹੋਇਆ ਕਹਿੰਦੇ ਸਿੱਖਾ ਮੈਂ ਕਰੋੜਾਂ ਦਾ ਮਾਲਕ ਹੋ ਕੇ ਵੀ ਤਰਸਦਾ ਰਹਿਣਾ ਮੈਨੂੰ ਸੁੱਖ ਦੀ ਨੀਂਦ ਕੋ ਨਹੀਂ ਪੈਂਦੀ ਮੈਂ ਦਿਨੇ ਰਾਤ ਤੜਫਦਾ ਹਾਂ ਤੇਰਾ ਚਿਹਰਾ ਵੇਖ ਕੇ ਤੇਰੀ ਦਸਤਾਰ ਗੁਫਤਾਰ ਰਫਤਾਰ ਵੇਖ ਕੇ ਕੋਈ ਖਿੱਚ ਪੈਂਦੀ ਐ ਕਬੀਰ ਚੰਦਨ ਕਾ ਵਿਰਵਾ ਪਲਾ ਬੇੜੀ ਉਟਾਕ ਪਲਾਸ ਹੋਏ ਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ ਐਦਾਂ ਦਾ ਸਿੱਖ ਦਾ ਜੀਵਨ ਹੋਵੇ ਪ੍ਰਚਾਰ ਕਰਨ ਦੀ ਲੋੜ ਨਹੀਂ ਸਿੱਖ ਦਾ ਜੀਵਨ ਹੀ ਪ੍ਰਚਾਰ ਹੈ ਗਿਆਨੀ ਜੀ ਹੁਣਾ ਉਮਰ ਬਤਾਈ ਜਦੋਂ ਕੋਈ ਬੰਦਗੀ ਵਾਲਾ ਸਿੱਖ ਕਿਸੇ ਦੇ ਘਰ ਰਾਤ ਰਹਿਂਦਾ ਉਹਦੀ ਬੋਲਣੀ ਬਹਿਣੀ ਉਹਦਾ ਇਸ਼ਨਾਨ ਉਹਦਾ ਨਿਤਨੇਮ ਹੀ ਅਗਲੇ ਦੇ ਘਰ 'ਚ ਜਗਾ ਬਣਾ ਜਾਂਦਾ ਵੀ ਜੀਵਣ ਵਾਲਾ ਆਇਆ ਹੈ ਐਹੋ ਜਿਹਾ ਅਸਰ ਹੋਇਆ ਉਥੇ ਗੋਇੰਦਵਾਲ ਚਲੇ ਗਏ ਤੇ ਮਹਾਰਾਜ ਸਾਹਿਬ ਜੀ ਕੋ ਭਾਈ ਪਾਰੋ ਜੀ ਨੇ ਮੱਥਾ ਟੇਕਿਆ ਤੇ ਮਹਾਰਾਜ ਸਾਹਿਬ ਨੂੰ ਪੁੱਛਣ ਗਏ ਵੀ ਮੇਰੇ ਨਾਲ ਕੋਈ ਮੁਸਲਮਾਨ ਫਕੀਰ ਕੋਈ ਮੁਸਲਮਾਨ ਅਮੀਰ ਮੇਰੇ ਕੋਲ ਆਇਆ ਏ ਮੈਂ ਲਿਆਵਾਂ ਜਾਂ ਨਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਤੇ ਗੁਰੂ ਅਮਰਦਾਸ ਮਹਾਰਾਜ ਪਹਿਲੇ ਬੋਲ ਪਏ ਹੱਸ ਕੇ ਜਿ ਭਾਈ ਪਾਰੋ ਜੀ ਮੱਥਾ ਟੇਕ ਕੇ ਉੱਠਣ ਲੱਗੇ ਨੇ ਤੇ ਮੇਰੇ ਸਤਿਗੁਰੂ ਕਹਿੰਦੇ ਭਾਈ ਪਾਰੋ ਜਾਂ ਕਿਸੇ ਦੀ ਬਾਹ ਫੜੀ ਦੀ ਨਹੀਂ ਹੁੰਦੀ ਜੇ ਫੜੀਏ ਤੇ ਛੱਡੀ ਦੀ ਨਹੀਂ ਹੁੰਦੀ ਜਾਂ ਕਿਸੇ ਨੂੰ ਲਿਆਈਦਾ ਨਹੀਂ ਹੁੰਦਾ ਜੇ ਲਿਆਈਏ ਤੇ ਰਾਹ 'ਚ ਛੱਡ ਕੇ ਨਹੀਂ ਆਈਦਾ ਪਾਤਸ਼ਾਹ ਮਾਫ਼ ਕਰ ਦਿਓ ਮੈਂ ਆਗਿਆ ਲੈਣੀ ਸੀ ਤੇ ਗੁਰੂ ਅਮਰਦਾਸ ਕਹਿੰਦੇ ਭਾਈ ਪਾਰੋ ਜਿਹੜਾ ਦਰਿਆ ਦੇ ਕੰਢੇ ਤੋਂ ਸਾਡੇ ਬਾਰੇ ਪੁੱਛ ਕੇ ਤੇਰੇ ਨਾਲ ਆ ਗਿਆ ਏ ਆਗਿਆ ਤੋਂ ਬਿਨਾਂ ਹੀ ਆ ਗਿਆ ਉਹਦੀ ਆਗਿਆ ਹੈ ਆਪਾਂ ਸੇਵਾ ਕਰ ਰਹੇ ਕਥਾ ਕਰ ਰਹੇ ਆਂ ਔਰ ਇਸ ਧਰਤੀ ਤੋਂ ਦਾਸ ਨੂੰ ਜੋ ਮਿਲਿਆ ਮੈਂ ਬਿਆਨ ਨਹੀਂ ਕਰ ਸਕਦਾ ਕਿ ਇੱਕ ਸੇਵਾਦਾਰ ਨੂੰ ਐਡਾ ਵੱਡਾ ਇਸ ਧਰਤੀ ਨੇ ਮਾਣ ਬਖਸ਼ਿਸ਼ ਕਰਤਾ ਅੱਜ ਦੀ ਤਰੀਖ 'ਚ ਇਹ ਧਰਤੀ ਰਤਨਾ ਦੀ ਖਾੜ ਹੈ ਮਾਰੇ ਸੱਚੇ ਪਾਤਸ਼ਾਹ ਕਹਿੰਦੇ ਲਿਆਓ ਇਹਨੂੰ ਛੇਤੀ ਜਦੋਂ ਸ਼ਾਹ ਅਲਾਹ ਦਰਸ਼ਨ ਕਰਨ ਲੱਗੇ ਉਹਨਾਂ ਕੁਝ ਮੋਹਰਾਂ ਸੋਨੇ ਦੀਆਂ ਭੇਟਾ ਕੀਤੀਆਂ ਤੇ ਗੁਰੂ ਅਮਰਦਾਸ ਮਾਰੇ ਕਹਿੰਦੇ ਇਹ ਕੀ ਕਹਿੰਦੇ ਪਾਤਸ਼ਾਹ ਦਰਸ਼ਨੀ ਭੇਟਾ ਹੈ ਮੈਨੂੰ ਆਨੰਦ ਬਖਸ਼ ਦਿਓ ਮਾਰੇ ਕਹਿੰਦੇ ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਨਹੀਂ ਸੰਤਨ ਕੋ ਇਨਸੇ ਬਿਵਹਾਰ ਇਨਕੋ ਦਿਓ ਨਦੀ ਵਿੱਚ ਡਰ ਲੱਗੇ ਗੋਇੰਦਵਾਲੇ ਉੱਥੇ ਪਾ ਦੇ ਸਾਨੂੰ ਇਹ ਭੇਟਾ ਨਹੀਂ ਚਾਹੀਦੀ ਹਰਾਪ ਇਹ ਮੁੱਲਕ ਹੈ ਮੁੱਲ ਨਾ ਪਾਇਆ ਜਾਏ ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ ਰਹੇ ਲੋਕ ਵਿਲਲਾਈ ਐਸਾ ਸਤਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਐਸੀ ਖੇਡ ਵਰਤੀ ਮਾਰੇ ਕਹਿੰਦੇ ਘਰ ਸਿਰ ਮੰਗਦਾ ਆ ਤੇ ਇਹੋ ਜਿਹਾ ਅਸੀਸ ਦਿੱਤਾ ਕਰੋੜਾਂ ਦੀ ਜਾਇਦਾਦ ਛੱਡ ਦਿੱਤੀ ਮਾਰੇ ਨੇ ਮਨਜੀਬ ਬਖਸ਼ ਜੀ ਕੀਤੀ ਚੌਥੀ ਮੰਜੀ ਦਾ ਜ਼ਿਕਰ ਕੁਝ ਵਿਦਵਾਨਾਂ ਨੇ ਭਾਈ ਖਾਨੋ ਸ਼ੁਰਾ ਦਾ ਪਰ ਜ਼ਿਕਰ ਭਾਈ ਕਿਦਾਰੀ ਜੀ ਦਾ ਆਉਂਦਾ ਹੈ ਵੱਡਾ ਭਗਤ ਭਾਈ ਕਿਦਾਰੀ ਇਹ ਵੀ ਉੱਥੇ ਖਡੂਰ ਸਾਹਿਬ ਹੀ ਖੇਡ ਵਰਤੀ ਔਰ ਪਾਤਸ਼ਾਹ ਤੀਜੀ ਪਾਸ਼ਾਹੀ ਗੁਰੂ ਨਾਨਕ ਸਾਹਿਬ ਤਾਂ ਆਏ ਹੈ ਗੁਰੂ ਅੰਗਦ ਸਾਹਿਬ ਨੂੰ ਭਾਈ ਪਾਰੋ ਜੀ ਲਿਆਏ ਤੇ ਗੁਰੂ ਅਮਰਦਾਸ ਤਾਂ ਚਾਰ ਮੰজੀਆਂ ਤੇ ਬਹਤਰ ਗੁਰਸਿੱਖ ਜਿੱਥੇ ਰਹਿੰਦੇ ਹੋ ਨਾ ਆਪਣੇ ਦਿਲ ਨੂੰ ਪੁੱਛੋ ਗੁਰੂ ਉੱਥੇ ਨਾ ਜਾਵੇਗਾ ਮਹਾਰਾਜ ਚੌਥੇ ਪਾਤਸ਼ਾਹ ਉਦੋਂ ਆਏ ਪ੍ਰੋਫੈਸਰ ਸਤਵੀਰ ਸਿੰਘ ਕਹਿੰਦੇ ਜਦੋਂ ਭਾਈ ਪਾਰੋ ਜੀ ਇਹਨਾਂ ਦੀ ਸੇਵਾ ਤੋਂ ਖੁਸ਼ ਹੋਏ ਤੇ ਗੁਰੂ ਅਮਰਦਾਸ ਸਮਾਰੇ ਨੇ ਆਖਿਆ ਸਿੱਖਾ ਤੈਨੂੰ ਗੱਦੀ ਦੇ ਦिए ਬੋਲੋ ਸਾਰੇ ਹੱਥ ਜੋੜ ਕੇ ਸਤਨਾਮ ਕਿੱਡਾ ਵੱਡਾ ਇਤਿਹਾਸ ਹੈ ਕਿ ਜਿਸ ਗੱਦੀ ਤੇ ਅੱਜ ਗੁਰੂ ਰਾਮਦਾਸ ਜੀ ਸ਼ਿਸ਼ੋਭ ਤਾ ਨਾ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਉਹ ਜਗ੍ਹਾ ਭਾਈ ਪਾਰੋ ਜੀ ਜਿਨ੍ਹਾਂ ਦਾ ਇਹ ਖੂਹ ਹੈ ਸਾਹਮਣੇ ਇੱਥੇ ਬਹਿ ਕੇ ਆਏ ਗਏ ਨੂੰ ਜਲ ਪਾਣੀ ਤੇ ਮਾਰੇ ਕਹਿੰਦੇ ਤੁਹਾਨੂੰ ਗੱਦੀ ਦੇ ਦਈਏ ਅੱਜ ਇੱਕ ਕੁਰਸੀ ਬਦਲੇ ਲੜਾਈ ਹੁੰਦੀ ਭਰਾ ਭਰਾ ਨੂੰ ਮਾਰ ਦਿੰਦਾ ਏ ਕਿੱਦਾਂ ਦੇ ਸਿੱਖ ਹੋਣਗੇ ਕਹਿੰਦੇ ਪਾਤਸ਼ਾਹ ਮੈਨੂੰ ਗੱਦੀ ਨਹੀਂ ਮੈਨੂੰ ਗੋਦੀ ਦੇ ਦਿਓ ਆਖੋ ਸਤਨਾਮ ਗੱਦੀ ਨਹੀਂ ਲੈਣੀ ਮਹਾਰਾਜ ਕਹਿੰਦੇ ਫਿਰ ਗੋਦੀ ਲੈਣੀ ਤਾਂ ਸੱਚਖੰਡ ਪਿਆਨਾ ਕਰੋ ਫਿਰ ਇੱਥੇ ਡੱਲੇ ਨਗਰ ਚ ਆ ਕੇ ਭਾਈ ਪਾਰੋ ਜੀ ਨੇ ਆਪਣੇ ਸੰਗੀਆਂ ਨੂੰ ਦੱਸਿਆ ਵੀ ਅਸੀਂ ਚੱਲਿਆਂ ਗੁਰਮੁਖ ਜਨਮਸਵਾਰ ਦਰਗਾਹ ਮਹਾਂਪੁਰਖਾਏ ਨਾਨਕ ਸਰ ਤੋਂ ਗੁਰੂ ਕੀਆਂ ਪਿਆਰੀਆਂ ਬਿਆੰਤ ਸੰਗਤਾਂ ਆਈਆਂ ਨੇ ਆਪ ਸੰਗਤਾਂ ਦਾ ਧੰਵਾਦ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨਾਂ ਨਾਲ ਉਹ ਸੱਚਖੰਡ ਗਏ ਤੇ ਉੱਥੇ ਜ਼ਿਕਰ ਕੀਤਾ ਪ੍ਰੋਫੈਸਰ ਸਤਵੀਰ ਸਿੰਘ ਜੀ ਨੇ ਕਿ ਗੁਰੂ ਰਾਮਦਾਸ ਮਹਾਰਾਜ ਜੇ ਗੱਦੀ ਤੇ ਨਹੀਂ ਐ ਉਹਨਾਂ ਦੀ ਡਿਊਟੀ ਗੁਰੂ ਅਮਰਦਾਸ ਜੀ ਨੇ ਲਾਈ ਕਿ ਜਾਓ ਡੱਲੇ ਨਗਰ ਭਾਈ ਪਾਰੋ ਤੇ ਗੁਰੂ ਰਾਮਦਾਸ ਮਹਾਰਾਜ ਇਕੱਠੇ ਸੇਵਾ ਕਰਦੇ ਰਹਿ ਜੋੜਿਆਂ ਦੀ ਭਾਂਡਿਆਂ ਦੀ ਤੇ ਟੋਕਰੀ ਦੀ ਕਿਉਂਕਿ ਜਿਕਰ ਆਉਂਦਾ ਨਾ ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਜਿਹੜਾ ਝੁੱਲਿਆ ਗੋਇੰਦਵਾਲ ਸਾਹਿਬ ਚਿੱਟੇ ਰੰਗ ਦਾ ਉਹ ਭਾਈ ਪਾਰੋ ਜੀ ਨੇ ਚਲਾਇਆ ਸੀ ਆਖੋ ਸਤਨਾਮ ਔਰ ਉਹਨਾਂ ਦੀ ਇਹ ਬਖਸ਼ਿਸ਼ ਸਦਕਾ ਫਿਰ ਮਾਰੇ ਸਹਿਬ ਇੱਥੇ ਗੁਰੂ ਰਾਮਦਾਸ ਵੀ ਰਹੇ ਕੁਝ ਦਿਨ ਤੇ ਬਾਅਦ ਵਿੱਚ ਫਿਰ ਭਾਈ ਪਾਰੋ ਦੀਆਂ ਕੀਤੀਆਂ ਆਈਆਂ ਸਵਾਵਾ ਸਦਕਾ ਜਿਹੜਾ ਜਮੇਣ ਦੇਣਾ ਉਹ ਇਤਿਹਾਸ ਤੁਹਾਨੂੰ ਹਣ ਸਿੰਘ ਸਾਹਿਬ ਉਹ ਨਹੀਂ ਸਰਵਣ ਕਰਾਉਣਗੇ ਕਿ ਕਿਸੇ ਦੀ ਕੀਤੀ ਸੇਵਾ ਕਰਕੇ ਰੱਬ ਜਿਨੂੰ ਪਾਟ ਸਾਹਿਬ ਕਹਿੰਦੇ ਧਰਨ ਗਗਨ ਨਵਖੰਡ ਮੈਂ ਜੋਤ ਸਰੂਪੀ ਰਹੇ ਉਹ ਪਰ ਭਨ ਮਥਰਾ ਕਜ ਭੇਦ ਨਹੀਂ ਗੋਰੀ ਅਰਜਨ ਮਾਰੇ ਨੂੰ ਭਾਈ ਨਰੈਣਦਾਸ ਤੇ ਭਾਗਪਰੀ ਜੀ ਨੇ ਬੇਨਤੀ ਕੀਤੀ ਮਹਾਰਾਜ ਸਾਡੀ ਬੇਟੀ ਆਪ ਜੀ ਅੰਗੀ ਲੈ ਕੇ ਭਾਈ ਪਾਰੋ ਦੀਆਂ ਕਮਾਈਆਂ ਨੂੰ ਮਾਰੇ ਨੇ ਇੱਕ ਵਾਰੀ ਨਾ ਨਹੀਂ ਕਿਹਾ ਆਖਿਆ ਸਾਧ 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 ਤੁਸੀਂ ਤਿਆਰੀ ਕਰੋ ਤੇ ਅਸੀਂ ਤੁਹਾਡੇ ਆਵਾਂਗੇ ਫਿਰ ਪੰਜਵੇਂ ਪਾਤਸ਼ਾਹ ਤੇ ਛੇਵੇਂ ਇਕੱਠੇ ਆਗੇ ਤੇ ਚਾਰ ਪਾਤਸ਼ਾਹੀਆਂ ਪਹਿਲੀਆਂ ਤੇ ਛੇ ਹੋ ਗਈਆਂ ਗੱਜ ਕੇ ਕਹਿ ਦੋ ਸਤਨਾਮ ਸ੍ਰੀ ਫਿਰ ਮਾਰੇ ਨੇ ਇੱਥੇ ਕੀ ਕੀ ਖੇਡ ਰਚਾਇਆ ਉਹ ਇਹ ਸਿੰਘ ਆਪ ਜੀ ਨਾਲ ਸਾਂਝਾ ਪਾਉਣਗੇ ਇਹ ਹਾਜ਼ਰੀ ਸੀ ਵੀ ਪੂਰੇ ਵਰਲਡ ਦੇ ਵਿੱਚ ਐਦਾਂ ਦਾ ਨਗਰ ਨਹੀਂ ਹੈਗਾ ਜਿੱਥੇ ਆਪਾਂ ਬੈਠੇ ਆ ਜਿਸ ਧਰਤੀ ਨੂੰ ਮਾਰੇ ਨੇ ਆਖਿਆ ਡੱਲਾ ਰਤਨਾ ਦੀ ਖਾਨ ਔਰ ਐਸੀਆਂ ਮਹਾਨ ਰੂਹਾਂ ਆਓ ਇੱਕ ਸ਼ਬਦ ਪੜ੍ਹ ਲਈਏ ਸਾਰੇ ਉਧਰ ਨਗਰ ਕੀਰਤਨ ਵੀ ਆ ਗਿਆ ਹੈ ਇੱਧਰ ਸਮਾ ਵੀ ਆਪਣਾ ਸੰਪੂਰਨ ਆ ਪਾ ਇੱਥੇ ਹੀ ਉਹਨਾਂ ਦੀ ਆਓ ਭਗਤ ਕਰ ਲਈਏ ਇੱਕ ਪੰਕਤੀ ਦੇ ਨਾਲ ਗੱਜ ਕੇ ਕਿਰਪਾ ਕਰਿਓ ਸਾਰੀਆਂ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਚ ਵਸ ਰਹੀਆਂ ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ ਆਪ ਜੀ ਕਰਿਓ ਕਿਰਪਾ ਜੀ ਉੱਚੀ ਆਵਾਜ਼ ਵਿੱਚ ਨੇਤਰ ਬੰਦ ਕਰਕੇ ਉਹਨਾਂ ਨੂੰ ਯਾਦ ਕਰੀਏ ਉਹਨਾਂ ਨੂੰ ਜੀਓ ਆਇਆਂ ਆਖੀਏ ਜੀ ਹਮ ਕਰ ਸਾਜ ਲਿਆਏ ہم کر ساز نائے ہم کر ساز نائے واہ ہم کر ساز نائے ہم کر ساز نائے ਸੱਚ ਮੇਲ ਮਿਲਾਏ ਸੱਚ ਮੇਲ ਮਿਲਾਏ ਧਾਰੇ ਸੁਲਾਤੇ ਮੇਲ ਮਿਲਾਏ ਹਮ ਕਰ ਸਾਜ ਨਿਹਾਏ ਹਮ ਕਰ ਸਾਜ ਨਿਹਾਏ ਹਮ ਕਰ ਜੀ ਆਇਆਂ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ਕਰੋ ਹਾਜ਼ਰੀ ਜੀ ਆਇਆਂ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ہم کر ساز نیاے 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 ਧਰਤੀ ਦੇ ਅੱਗੇ ਭਾਗਾਂ ਵਾਲੀ ਸੀ ਪਰ ਜਿਹੜੀ ਬਰਾਤ ਆਈ ਉਹ ਚ ਕਿਹੜੀਆਂ-ਕਿਹੜੀਆਂ ਰੂਹਾਂ ਆਈਆਂ ਭਾਈ ਵਿਧਿਆ ਭਾਈ ਪੈੜਾ ਭਾਈ ਪੁਰਾਣਾ ਭਾਈ ਲੁਗਾਹਾ ਭਾਈ ਸੰਗਤੀਆ ਭਾਈ ਰੰਦਾਹਾ ਸਾਈ ਮੀਆਂ ਮੀਰ ਬਾਬਾ ਮਾਲ ਜੀ ਬਾਬਾ ਮੋਹਨ ਬਾਬਾ ਮੋਰੀ ਪਤਾ ਹੀ ਕੋਈ ਨਹੀਂ ਮੈਂ ਸ਼ਬਦ ਜਿਹੜੇ ਅਜੇ ਤੇ ਸੂਖਮ ਹੈ ਜਿਹੜੀਆਂ ਰੂਹਾਂ ਛੇਵੇਂ ਪਾਤਸ਼ਾਹ ਦੀ ਬਰਾਤ ਵਿੱਚ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਸਾਹਿਬ ਜੀ ਉਹ ਭਾਈ ਛਾਲੋ ਜਿਨ੍ਹਾਂ ਪਾਤਸ਼ਾਹਾਂ ਵਟੇ ਪੁੱਤ ਦਿੱਤੇ ਉਹ ਮਹਾਂਪੁਰਖ ਅੱਜ ਪਧਾਰੇ ਐ ਤੇ ਆਪਾਂ ਉਹਨਾਂ ਨੂੰ ਹਾਜ਼ਰੀ ਸੰਗਤ ਰੂਪੀ ਦਿੱਤੀ ਐ ਜ਼ਿੰਦਗੀ ਮੇਲਾ ਹੈ ਸੰਗਤੇ ਤੇ ਮੇਲਾ ਵੇਖਣ ਦਾ ਆਨੰਦ ਪਤਾ ਕਦੋਂ ਆਉਂਦਾ ਜਦੋਂ ਪਿਓ ਨਾਲ ਹੋਵੇ ਤੇ ਉਹਦੀ ਜੀਵ ਭਰੀ ਹੋਵੇ ਫਿਰ ਪਰਵਾਹ ਨਹੀਂ ਹੁੰਦੀ ਤੇ ਆ ਮੇਲਾ ਸੰਸਾਰ ਤੇ ਪਿਓ ਕੌਣ ਹੈ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਦਾ ਘਟਕੇ ਲੜ ਫੜੋ ਇਹਦੇ ਬਟੂਏ ਚ ਕਿੰਨੀਆਂ ਕੁ ਬਰਕਤਾਂ ਪਈਆਂ ਕਿਸੇ ਨੂੰ ਪਤਾ ਹੀ ਨਹੀਂ ਨਾਮ ਨਿਦੀ 18 ਸਿੱਧੀ ਪਿੱਛੇ ਲਗੀਆਂ ਫਿਰੇ ਜੋਹਰ ਹਿਰਦੇ ਸਦਾ ਵਸਾਏ ਇਹ ਦਰਬਾਰ ਇਦਾਂ ਦੇ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ ਅੰਨਿਆਂ ਨੂੰ ਅੱਖਾਂ ਮਿਲਦੀਆਂ ਜੇ ਇੱਥੇ ਪੁਖਾਰੀਆਂ ਨੂੰ ਰਾਜ ਮਿਲਦਾ ਈ ਇੱਥੇ ਗੁੰਗਿਆਂ ਨੂੰ ਜੀਵ ਮਿਲਦੀ ਓ ਔਰ ਇੱਥੇ ਦੇਗਿਆਂ ਨੂੰ ਗੋਦੀ ਮਿਲਦੀ ਜੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ